ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਤੇ ਤੁਹਾਨੂੰ ਗੁਰਵੰਤ ਨੂੰ ਮਿਲਾਉਣ ਲੱਗੇ ਆ ਮਹਿਮੂਦਪੁਰੇ ਨਗਰ ਦੇ ਵਿੱਚ। ਮੰਨ ਲਓ ਵੀ 7-8 ਐਨੀਮਲ ਜਿਹੜੇ ਵਿਕਰੀ ਵਾਲੇ ਇਸ ਘਰੇ ਵਿਖਾਵਾਂਗੇ। ਮੀਣੀ ਹੁਣੇ ਸੂਈ ਆ ਸੱਜਣੋ, ਹਜੇ ਜੇਰ ਪਾਉਣੀ ਆ, ਬੜੀ ਖਰੀ ਨਿਕਲੀ ਆ। ਆ ਵੀ ਮੰਨ ਕੇ ਚੱਲੋ ਬਿਲਕੁਲ ਤਾਜੀ ਸੂਈ ਝੋਟੀ, ਕਿੰਨਾ ਕੁ ਸਮਾਂ ਹੋ ਗਿਆ ਲੇਖਾ ਜੋਖਾ। ਤੇ ਆ ਨਾਲ ਦੀ ਵੀ ਗੱਭਣ ਮੈਂਹ ਚੰਗੇ ਕੱਦ ਕਾਠ ਦੀ। ਆਜੋ ਉਧਰੋਂ ਸ਼ੁਰੂ ਕਰਦੇ ਆਂ ਤੇ ਕੱਲਾ ਕੱਲਾ ਪਸ਼ੂ ਤੁਹਾਨੂੰ ਤੋਰ ਕੇ ਵਿਖਾਈ ਚੱਲਾਂਗੇ। ਜਿਹੜਾ ਵੀ ਸੱਜਣੋਂ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਨਵੇਂ ਸੱਜਣਾਂ ਨੂੰ ਰਿਕੁਐਸਟ ਬੇਨਤੀ ਵੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਡਿਟੇਲ ਲੈਨੇ ਭਰਾ ਤੋਂ, ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਗੁਰਵੰਤ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ?
ਵਧੀਆ, ਸਭ ਠੀਕ ਠਾਕ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਤੇ ਗੁਰਵੰਤ ਫਿਰ ਆਪਣਾ ਐਡਰੈਸ ਤਾਂ ਦੱਸੀਏ ਭੈਣਾਂ ਭਰਾਵਾਂ ਨੂੰ।
ਨਾਮ ਹੈਗਾ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਓਕੇ।
ਮੋਬਾਈਲ ਨੰਬਰ ਹੈਗਾ 9877280430, 9877280430।
ਤੇ ਕਿੰਨੀਆਂ ਵਿਖਾ ਦਈਏ ਅੱਜ?
ਅੱਜ ਆਪਾਂ 6 ਨਗ ਵਿਖਾਉਣੇ, 4 ਵਿੱਚੋਂ ਸੂਏ ਸਵਾਏ ਗਿੱਲੇ ਨਾੜੂ ਬਿਲਕੁਲ, ਤੇ 2 ਗੱਬਣਾ।
ਓਕੇ। ਦੋ ਗੱਬਣਾ ਤੇ ਚਾਰ ਬਿਲਕੁਲ ਤਾਜ਼ੀਆਂ ਸੂਈਆਂ,
ਹਾਂਜੀ, ਵੀ ਜਿਨ੍ਹਾਂ ਵਿੱਚ ਇੱਕ ਮੀਣੀ ਝੋਟੀ ਵੀ ਹੈਗੀ ਆ।
ਇੱਕ ਮੀਣੀ ਬਾਹਲੀ ਚੰਗੀ ਹੁਣੇ ਸੂਈ ਆ, ਜੇ ਜੇਰ ਵੀ ਪਾਉਣੀ ਆ।
ਹਾਂਜੀ,
ਤੇ ਜੇ ਗੱਲ ਕਰੀਏ ਇਹਦੀ ਤਾਂ ਕਿਹੜਾ ਸੂਆ ਝੋਟੀ?
ਇਹ ਦੂਜਾ ਸੂਆ ਝੋਟੀ ਸੂਈ ਆ।
ਓਕੇ,
ਹਾਂਜੀ,
ਇਹ ਵੀ ਤਾਜ਼ੀ ਜਮਾਂ ਹੀ।
ਹਾਂ ਬਿਲਕੁਲ ਤਾਜ਼ੀ ਆ, ਗਿੱਲੇ ਨਾੜੂ ਆ ਜੀ, ਤੀਜਾ ਦਿਨ ਹੋਇਆ ਸੂਈ ਨੂੰ।
ਓਕੇ, ਤੀਜਾ ਦਿਨ ਹੋ ਗਿਆ ਸੂਈ ਨੂੰ, ਮਗਰ ਕੱਟਾ, ਸੂਆ ਦੂਜਾ।
ਹਾਂਜੀ, ਹਾਂ ਦੂਜਾ ਸੂਆ,
ਹੁਣ ਕਿੱਥੇ ਜੇ ਆ ਗਈ ਆ ਬੌਲਾ ਦੁੱਧ, ਕੀ ਮੰਨ ਲਿਆ ਅਗਲਾ?
9-10 ਕਿਲੋ ਬੋਲਾ ਹੋਣਾ ਇਸ ਟਾਈਮ।
9 ਤੋਂ 10 ਕਿਲੋ।
ਹਾਂ, ਵੱਡਾ ਕੱਦ ਕਾਠ, ਚੁਆਈ ਚੁਆਈ ਦੀ ਬਹੁਤ ਚੰਗੀ।
ਕੱਦ ਕੁੱਦ ਚੰਗਾ ਝੋਟੀ ਦਾ ਹਨਾ। ਓਕੇ, ਚੋਣ ਚਾਨ 100 ਦੀ 100 ਪੋਲੀ ਹੋਊਗੀ ਰੂੰ ਵਰਗੀ ਹਨਾ।
ਹਾਂਜੀ, ਐ ਪੋਲੀ।
ਕੀ ਕਹਿੰਦੇ ਦੁੱਧ ਦਾ?
ਦੁੱਧ ਪਹਿਲੇ ਸੂਇਆਂ ਨੇ 12 ਕਿਲੋ ਭਰਿਆ ਇਹਨੇ।
ਚੱਲ 12 13 ਐਤਕੀ ਤਾਂ ਖੁੱਲਾ ਦੇ ਜੂ, ਹਾਂ ਦੇ ਦੂਗੀ ਹਨਾ, ਚੰਗੀ ਆ।
ਹਾਂਜੀ, ਹਾਂ 12 ਤੋਂ ਪਲੱਸ ਹੀ ਦਊਗੀ, ਅੰਦਰ ਨਹੀਂ ਦਿੰਦੀ। ਹਾਂਜੀ ਹਾਂਜੀ,
ਕੱਢ ਖਾਂ ਬਾਹਰ ਤੋਰ ਕਰਾਈਏ ਚੈੱਕ ਭੈਣਾਂ ਭਰਾਵਾਂ ਨੂੰ। ਸੱਜਣੋ ਕੱਦ ਕਾਠ ਵੇਲ ਇਸ ਤੁਰਦੀ ਝੋਟੀ ਦਾ ਅੰਦਾਜ਼ਾ ਲਾਇਓ। ਪਿੱਠ ਪੁੜਾ ਵੀ ਚੰਗਾ ਤੇ ਬਾਕੀ ਸਿੰਗ ਵੀ ਚੰਗਾ ਕੱਟੀ ਦਾ। ਵੇਖੋ ਖੜਮੇ ਜੇ ਪਿੱਠ ਪੁੜੇ ਦੀ ਆ, ਬਾਡੀ ਸਟਰਕਚਰ ਚੰਗਾ ਸੋਹਣਾ, ਵੱਡੇ ਢਾਂਚੇ ਦੀ, ਨਵਾਂ ਹਾਣ ਝੋਟੀ ਆ ਸੱਜਣੋ। ਲਿਓ ਸ਼ਾਹ ਜੀ, ਬਸ ਪੁੱਤ ਬਸ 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 ਸ਼ੇਰਾ ਬਸ। ਤੇ ਬਾਕੀ ਸੱਜਣੋ ਆਪਸੀ ਥਣਾਂ ਦੀ ਗੈਪ ਦੂਰੀ ਪੂਰੀ ਸੋਹਣੀ ਲੱਗੀ ਹੋਈ ਆ, ਵਿਰਲਾਂ ਤੇ ਥਣ, ਬੱਚਾ ਕੱਟਾ, ਇਹ ਨੋਟ ਕਰ ਲਿਓ।
ਇਹਦੇ ਪਿੱਛੇ ਕੱਟਾ।
ਹਾਂ, ਤੇ ਬਾਕੀ ਗੁਰਵੰਤ ਦੀ ਗਾੜੀ ਵੀ ਚੰਗੀ ਰਹੂਗੀ ਝੋਟੀ ਦੀ, ਹਨਾ?
ਹਾਂ, ਚਵਾਈ ਚੂਈ ਦੀ ਬਹੁਤ ਚੰਗੀ ਆ। ਆਹ ਵੇਖੋ, ਠੰਡੀ ਸੀਲ, ਗਾਵਾਂ ਵਰਗੀ ਕਰਮਾਂ ਵਾਲੀ।
ਓਕੇ, ਠੰਡੀ ਬੜੀ ਆ ਹੈ। ਕਿਆ ਬਾਤ ਆ ਜੱਟਾ, ਇਦਾਂ ਹੀ ਬਹਿ ਗਿਆ ਤੋਰ ਕੇ ਲਿਆ ਕੇ ਹੈ।
ਆਹ ਵੇਖੋ, ਚਵਾਈ ਦੀ ਬਹੁਤ ਚੰਗੀ।
ਕਿਆ ਬਾਤ। ਅਗਲੇ ਥਣਾਂ ਦੀ, ਮਗਰਲਿਆਂ ਦੀ,
ਹਾਂਜੀ, ਆਹ ਮਗਰਲਾ ਥਣ ਅਜੇ ਆਪ ਨਾ ਠੰਡੀ ਹੈ, ਕੋਈ ਪਸਮਾਈ ਨਹੀਂ ਆਪਾਂ ਜੀ।
ਤੇ ਬਾਕੀ ਲੱਤ ਲੁੱਤ ਚੱਕਣ ਦਾ ਤਾਂ ਪਤਾ ਹੀ ਨਹੀਂ। ਹਾਂ, ਜਾਤ ਨਸਲ ਪੂਰੀ ਆ ਫਿਰ ਤਾਂ ਹੈ।
ਹਾਂਜੀ, ਆਵੇ ਦੂਜੀ ਕੱਟੀ ਨੂੰ ਚੁੰਘਾਈ ਜਾਂਦੀ ਹੈ।
ਓਕੇ, ਕਿਆ ਬਾਤ ਆ।
ਹਾਂਜੀ
ਦੂਜੇ ਪਾਸੇ ਦੂਜੀ ਕੱਟੀ ਚੁੰਗੀ ਜਾਂਦੀ ਹੈ ਨਾ।
ਹਾਂਜੀ।
ਤੇ ਰੇਟ ਇਹਦਾ ਸ਼ਾਹ ਜੀ?
ਇਹਦੀ ਡਿਮਾਂਡ 1.25 ਲੱਖ ਰੁਪਈਆ।
ਓਕੇ, ਪਿਆਰ ਮੁਹੱਬਤ
ਹਾਂਜੀ, ਪਹੁੰਚੋਗੇ ਮੌਕੇ ਤੇ ਮਾਣ ਤਾਨ ਕਰ ਦਿਆਂਗੇ,
1,25,000 ਰੁਪਈਆ ਸੱਜਣੋ ਇਹਦੀ ਰੇਟ ਤੈਅ ਕੀਤਾ। ਬਾਕੀ ਤੁਸੀਂ ਫੋਨ ਕਰੋ।
ਪਰ ਝੋਟੀ ਦੇ ਹਿਸਾਬ ਨਾਲ ਸੰਧੂ ਸਾਹਿਬ ਬਿਲਕੁਲ ਜਾਇਜ਼ ਗੱਲ ਕੀਤੀ ਹੈ ਜੀ।
ਮੇਰੇ ਮੂੰਹ ਦੀ ਗੱਲ ਕਹਿਤੀ ਵੀ ਝੋਟੀ ਦੇ ਹਿਸਾਬ ਨਾਲ ਕੋਈ ਜ਼ਿਆਦਾ ਰੇਟ ਨਹੀਂ ਕੀਤਾ, ਕਿਉਂਕਿ ਹਾਂ ਵੀ ਮੰਗਣਾ 1.40 ਤੇ ਦੇ ਦੇਣੀ 1.20 ਦੀ।
ਹਾਂਜੀ ਹਾਂਜੀ, ਕੋਈ ਮੰਗਣ ਮੰਗਾਉਣ ਵਾਲਾ ਕੰਮ ਨਹੀਂ ਆਪਾਂ ਕੀਤਾ। ਹਾਂਜੀ ਹਾਂਜੀ
ਠੀਕ ਆ, ਠੀਕ ਆ। 1,25,000 ਪਿਆਰ ਮੁਹੱਬਤ ਕਰ ਦਿਆਂਗੇ ਜਿੰਨਾ ਹੋ ਸਕਿਆ।
ਹਾਂਜੀ ਹਾਂਜੀ।
ਤੇ ਆਹ ਝੋਟੀ
ਇਹ ਕੱਲ੍ਹ ਦੀ ਸੂਈ ਹੈ।
ਇਹ ਵੀ ਸੂਆ ਦੂਜਾ ਕਿ ਪਹਿਲਾ?
ਨਹੀਂ, ਦੂਜਾ ਸੂਆ।
ਇਹਨੇ ਕੱਟੀ ਬੜੀ ਸੋਹਣੀ ਦਿੱਤੀ ਯਾਰ, ਹੈ
ਆ ਇਹਨੇ ਨੀਲੀ ਦੀ ਕੱਟੀ ਨੂੰ ਜਨਮ ਦਿੱਤਾ, ਵੇਖੋ।
ਨੀਲੀ ਵੀ ਦਿੱਤੀ ਤੇ ਦਿੱਤੀ ਵੀ ਪਾਕਿਸਤਾਨੀ ਹੈ ਨਾ।
ਹਾਂਜੀ
ਕਿਆ ਬਾਤ ਹੈ। ਆਪ ਮੋਹਰਾ ਦੀ ਆ ਗਈ।
ਹਾਂਜੀ। ਆ
ਇਹਦੇ ਕੋਲੇ ਧਾਰਾਂ ਧੂਰਾ?
ਧਾਰਾਂ ਇਹਦੇ ਥੱਲੇ ਵੀ ਬੋਲਾ ਇੰਨਾ ਹੋਊ 9-10 ਕਿਲੋ।
ਓਕੇ, ਕੱਢ ਦੇ ਬਾਹਰ ਇਹਨੂੰ।
ਹਾਂ,
ਥਣ ਬੜਾ ਚੰਗਾ ਲੱਗਾ ਇਹਨੂੰ ਯਾਰ,
ਥਣ ਥੁਣ ਬਹੁਤ ਚੰਗਾ ਲੱਗਾ।
ਕਿਆ ਬਾਤ ਆ। ਵੇਖਿਓ ਸੱਜਣੋ, ਥਣ ਲੱਗਾ ਝੋਟੀ ਨੂੰ, ਵੇਖੋ ਕਿਆ ਬਾਤ ਆ।
ਆ ਜਾ, ਧੌਣ ਚੁੱਕ ਕੇ ਤੁਰਦੀ ਘੋੜੀਆਂ।
ਹਾਂ, ਗੁਰਵੰਤ ਕਹਿੰਦਾ ਵੀ ਘੋੜੀ ਵਾਂਗੂ ਧੌਣ ਚੱਕ ਕੇ ਤੁਰਦੀ ਆ ਓਏ ਸੱਜਣੋ। ਕਿਆ ਬਾਤ ਆ, ਚੰਗੀ ਝੋਟੀ ਆ। ਪਰ ਮਗਰ ਜਿਹੜਾ ਜਾਇਆ ਸੱਜਣੋ ਇਹਦਾ ਵੀ ਗੁਰੂ ਬਾਹਲੀ ਚੰਗੀ ਕੱਟੀ ਦਿੱਤੀ ਇਹਨੇ ਕਰਮਾਂ ਵਾਲੀ ਨੇ। ਕਿਤੇ ਜਾਂ ਤਾਂ ਟੀਕਾ ਨੀਲੀ ਦਾ ਤੇ ਜਾਂ ਕਿਤੇ ਮਾਲੀ ਨੀਲੀ ਦਾ ਸੀ ਸੱਜਣੋ।
ਨਹੀਂ, ਨੀਲੀ ਦਾ ਟੀਕਾ ਭਰਾਇਆ ਸੰਧੂ ਸਾਹਿਬ ਉਹਨਾਂ ਦੇ। ਹਾਂਜੀ ਹਾਂਜੀ।
ਓਕੇ, ਟੀਕਾ ਹੀ ਨੀਲੀ ਦਾ ਭਰਾਇਆ ਸੱਜਣੋ। ਕਿਆ ਬਾਤ ਆ, ਵੇਖੋ। ਤੇ ਚੋਣ ਇਹਦਾ ਵੀ ਬਹੁਤ ਚੰਗਾ ਹੋਊ ਹਨਾ, ਕਿਉਂਕਿ ਥਣ ਬਾਹਲਾ ਚੰਗਾ ਲੱਗਾ ਝੋਟੀ।
ਚਵਾਈ ਇਹਦੀ ਬਹੁਤ ਚੰਗੀ ਆ। ਧਾਰਾਂ ਮਰਾ ਦਿੰਦੇ ਇਹਦੀ।
ਲੈ ਕੀ ਕੀਤਾ ਅੱਜ, ਸਾਰੀਆਂ ਠੰਡੀਆਂ ਜੀਆਂ ਲਈ ਫਿਰਦਾ।
ਆਹ ਵੇਖੋ।
ਨਹੀਂ ਯਾਰ, ਵਾਕਈ ਧਰਤੀ 'ਚ ਸ਼ੇਕ ਕਰਦੀ ਆ ਹਨਾ।
ਹਾਂਜੀ,
ਓਕੇ, ਬਸ ਕਰ, ਬਹੁਤ ਚੰਗਾ ਬੌਲਾ ਹੀ ਆ ਹਜੇ ਤਾਂ ਪੀਲਾ ਹਨਾ।
ਹਾਂਜੀ ਹਾਂ, ਬੋਲਾ ਇਹ ਅੱਜ ਇਹਦੀ ਦੋ ਡੰਗ ਤਿੰਨ ਡੰਗ ਚਵਾਈ ਹੋ ਗਈ ਆ।
ਠੀਕ ਆ, ਚੌਥੇ ਡੰਗ ਹੋਣੀ ਆ ਹਜੇ।
ਹਾਂ, ਚੌਥੇ ਡੰਗ ਹੋਣੀ ਸ਼ਾਮ ਨੂੰ।
ਠੀਕ ਆ, ਠੀਕ ਆ, ਠੀਕ। ਇਹਦੀ ਡਿਮਾਂਡ
ਇਹਦੀ ਡਿਮਾਂਡ 1,10,000 ਰੁਪਈਆ।
1,10,000 ਰੁਪਈਆ।
ਹਾਂ
ਤੇ ਬਾਕੀ ਕੱਟੀ ਸਾਂਭ ਲੈ ਕੋਈ ਅੱਧਾ ਦੁੱਧ ਛੱਡ ਦੇ ਮੇਰਾ ਭੈਣ ਭਰਾ ਹਨਾ।
ਹਾਂ ਹਾਂਜੀ, ਕੱਟੀ ਝੋਟੀ 'ਚ ਵੀ ਨਹੀਂ ਸ਼ੱਕ ਕੋਈ, ਕੱਟੀ ਔਰੋਂ ਗਾਂ ਕਰਮ ਵਾਲੀ ਨਗੀਨਾ।
ਹਾਂ, ਉਦੋਂ ਵੀ ਗਾਂ ਲਾਤਾ ਬੱਚਾ ਬੜਾ ਟੌਪ ਦਾ।
ਹਾਂਜੀ
1,10,000 ਤੇ ਬਾਕੀ ਪਿਆਰ ਮੁਹੱਬਤ।
ਹਾਂਜੀ ਹਾਂਜੀ,
ਤੇ 3 ਨੰਬਰ ਦਾ ਕੀ ਹਿਸਾਬ ਆ?
ਇਹ ਸੂਣ ਵਾਲੀ ਜੀ।
ਇਹਨੂੰ ਵੀ ਲਿਆ ਕੱਢ ਕੇ।
ਹਾਂਜੀ,
ਇਹ ਹਜੇ ਦਿਨ ਲੈਂਦੀ ਹਨਾ,
ਇਹ ਦਿਨ ਲੈ ਜੂਗੇ ਇਹਨੇ, ਦੂਜਾ ਸੂਆ ਸੂਣਾ ਜੀ।
ਝੋਟੀ ਦੁੱਧ ਵਾਲੀ ਆ।
ਹਾਂਜੀ, ਕੱਦ ਕਾਠ ਪਹਿਲੀਆਂ ਨਾਲੋਂ ਜ਼ਿਆਦਾ ਹੈ।
ਦਿਨ ਕਿੰਨੇ ਲੈ ਜੂ ਇਹ? ਤਾਂ 20 ਦਿਨ ਲੈ ਜੂ ਹਜੇ।
ਦਿਨ 15 ਲੈ ਜੂਗੇ ਜੀ।
ਲੈ ਹੀ ਜਾਣੇ ਗੁਰਵੰਤ ਨੇ, ਕਰਦੀ ਕਰਾਉਂਦੀ ਨੇ 15 ਤੋਂ 20 ਦਿਨ ਹੀ ਹਨਾ।
ਹਾਂ ਹਾਂਜੀ
ਬਾਕੀ ਸਰੀਰਕ ਢਾਂਚਾ ਬਹੁਤ ਚੰਗਾ ਮਹਿੰ ਦਾ, ਸਿੰਗ ਨਿੱਕਾ ਹਨਾ।
ਹਾਂਜੀ,
ਬਾਕੀ ਊਂ ਖਿੜਦੀ ਆਉਂਦੀ ਥੱਲਿਓਂ।
ਥੱਲੇ ਬਹੁਤ ਚੰਗੀ ਬਣੂਗੀ।
ਹਾਂ, ਇਹ ਚ ਕੋਈ ਦੋ ਰਾਇ ਨਹੀਂ, ਵਾਕਿਆ ਚੰਗੀ ਝੋਟੀ ਆ ਸੱਜਣੋ। ਵੇਖਿਓ ਕਿਆ ਬਾਤ ਆ, ਵੇਖੋ ਬੜੀ ਥੱਲਿਓਂ ਖੁੱਲੂਗੀ ਗੁਰਵੰਤ ਤੇ ਵੀ। ਤੇ ਬਾਕੀ ਟਿੱਪਣ ਟੁੱਪਣ ਭਾਰ ਪੂਰ ਵੱਲੋਂ
ਹਾਂ ਥੱਲੇ ਹਾਂ ਤਿੱਪਣ ਪਿੱਛੇ ਦੀ ਇਸ ਟਾਈਮ ਤੇ ਆਪਣੀ ਗਰੰਟੀ ਹੈ।
ਥਣ ਤਾਂ ਅਗਲਾ ਟਿੱਪ ਕੇ ਲੈ ਜੇ
ਥਾਣ ਤਾਂ ਅਗਲੇ ਤਿੱਪ ਲੈਣੇ, ਆਣ ਕੇ ਤਸੱਲੀ ਕਰ ਲੈਣੀ ਆਪਦੀ।
ਤੇ ਭਾਰ ਵਾਲੀਓਂ ਬੇਫਿਕਰ ਹੋ ਜੇ।
ਹਾਂਜੀ,
ਬਾਕੀ ਬਣ ਚੰਗੀ ਜਾਊ, ਕੱਦ ਕਾਠ ਸੱਜਣੋ ਚੰਗਾ ਝੋਟੀ ਦਾ, ਬਰੀਕ ਚਮੜੀ ਦੀ ਆ ਗਈ ਜਮਾਂ ਹੀ, ਸਿੰਗ ਵੀ ਪੂਰਾ ਚੰਗਾ ਕੱਟੀ ਦਾ। ਤੇ ਇਹਦਾ ਰੇਟ ਸ਼ਾਹ ਜੀ ਅੱਜ ਕੱਚੀ ਦੇ ਹਿਸਾਬ ਨਾਲ
ਇਹਦੀ ਡਿਮਾਂਡ 1 ਲੱਖ ਵੀਹ, 1,20,000 ਇਹਦੀ ਡਿਮਾਂਡ।
ਇਹ ਕੀ ਚੱਕਰ ਆ?
ਇਹ ਅਜੇ ਬਾਨਾ ਝੋਟੀ ਨੇ ਨਸਲ ਸਾਹਿਬ।
ਤੇ ਬਣਨਾ ਤਾਂ ਖਾ ਪੀ ਕੇ ਹੀ ਆ, ਘਰ ਦੇ ਲਾਡ ਪਿਆਰ ਐ ਨਾ ਕਰ, ਜਾਇਜ਼ ਜੀ ਦੇ ਦਈਏ
ਹਾਂ ਹਾਂ, ਕੋਈ ਨਹੀਂ, ਕੋਈ ਨਹੀਂ ਕਰਦਾ ਕੋਈ ਮੌਕੇ ਤੇ ਮਾਨਤਾਨ ਜਿਹੜਾ ਵੀਰ ਭਰਾ ਲੈਣ ਦਾ ਚਾਹ, ਕੋਈ ਲੈਣ ਦਾ ਚਾਹਵਾਨ ਹੋ, ਝੋਟੀ 'ਚ ਨਹੀਂ ਸ਼ੱਕ ਕੋਈ।
ਕਿ ਆਪ ਮਹਿੰਗੀ ਲਈ ਬੈਠਾ। ਨਹੀਂ ਝੋਟੀ ਚੰਗੀ, ਚੱਲ 10 ਦਿਨ ਕਿਸੇ ਨੇ 20 ਦਿਨ ਪੱਠੇ ਪਾਉਣੇ ਆ।
ਹਾਂ ਹਾਂ
ਓਕੇ, 1,20,000।
ਹਾਂਜੀ
ਅੱਗੇ ਫਿਰ ਮੀਣੀ, ਅੱਜ ਮੀਣੀ ਮੀਣੀ ਕਰਾਏਗਾ ਹੈ।
ਹਾਂਜੀ, ਇਹ ਹੁਣੇ ਬਿਲਕੁਲ ਤਾਜ਼ੀ ਸੂਈ ਹੁਣ,
ਵੇਖੀ ਬੱਚੇ ਤੇ ਨਾ ਪੈਰ ਧਰੇ,
ਅਜੇ 1 ਘੰਟਾ ਹੋਇਆ ਇਹਨੂੰ ਸੂਈ ਨੂੰ।
ਇਹਨੂੰ ਕੱਢ ਹੀ ਲੈ ਮਾੜੀ ਜੀ, ਤੋਰ ਤਾਰ ਇਹਦੀ ਚੈੱਕ ਕਰਾ ਹੀ ਦੇ। ਸੂਆ ਕਿਹੜਾ ਸੂਈ ਆ?
ਦੂਜਾ ਸੂਆ ਚਾਰੂ ਕਰਮ ਵਾਲੀ ਏਡੀ ਜੀ ਵੇਖੋ, ਨਹੀਂ ਤੇ ਸੂੰਦਿਆ ਸਾ ਡੰਗਰ ਪੱਠੇ ਨਹੀਂ ਖਾਂਦੇ।
ਹਾਂ, ਬਾਕੀ ਬੱਚੇ ਬੁੱਚੇ ਤੇ ਸਹਿਮਤ ਆ ਸੱਜਣੋ।
ਹਾਂ, ਬੱਚੇ ਨਾਲ ਫੁੱਲ ਸਹਿਮਤ।
ਓਕੇ ਰਿਪੋਰਟ ਆ, ਬੱਚਾ ਚੱਟੀ ਜਾਂਦੀ, ਬੇਫਿਕਰ ਹੋ ਜਿਓ। ਸੂਆ ਸੂਈ ਆ ਮਾਲਕਾਂ ਦੇ ਦੱਸਣ ਮੁਤਾਬਕ ਦੂਸਰਾ, ਜੇਰ ਹਜੇ ਪਾਉਣੀ ਆ, ਬੱਚਾ ਕੱਟਾ ਦੇਗੀ ਹੈ ਨਾ।
ਹਾਂਜੀ,
ਦੇਖੋ ਜਿਵੇਂ ਕਹਿ ਦਈਏ ਨਾ ਭਲਵਾਨਾਂ ਵਰਗੀ ਆ ਤੇ ਉਹ ਚੀਜ਼ ਹੀ ਆ। ਓਕੇ ਰਿਪੋਰਟ ਆ, ਚੋਣ ਧਾਰਾਂ ਧੂਰਾ ਵੀਰ ਨੇ ਪਹਿਲਾਂ ਵੀ ਮਾਰੀਆਂ, ਬਹਿ ਕੇ ਤਸੱਲੀ ਕੀਤੀ ਆ। ਓਕੇ ਰਿਪੋਰਟ ਚੋਣ ਆ, ਕੋਈ ਐ ਨਹੀਂ ਹੈਗਾ ਵੀ ਭੂਰ ਛੱਟਾ ਹੋਊਗਾ। ਪੂਰੀ ਸਾਫ਼ ਚਵਾਈ ਆ।
ਚਾਰੂ ਚੂਰੂ ਕਰਮ ਵਾਲੀ ਬਹੁਤ ਜ਼ਿਆਦੀ ਪਲੀ ਵੀ ਤਾਂ ਹੀ।
ਹਾਂ, ਰਾਸ਼ਨ ਇਹਨੇ ਛੱਡਿਆ ਹੀ ਨਹੀਂ ਸੂਕੇ ਵੀ ਹੈ ਨਾ।
ਹਾਂਜੀ,
ਵੇਖੋ ਗੁੰਦੀ ਪਈ ਆ ਆੜਤੀਆਂ ਦੇ, ਜਿਵੇਂ ਕਹਿੰਦਾ ਨਾ ਸਰਾਣੇ ਵਾਂਗੂ, ਤੇ ਆੜਤੀਏ ਇਹ ਵੀ ਆ, ਕਿਤੇ ਐ ਨਾ ਕਹਿਣ ਵੀ ਸਾਡੇ ਸਰਾਣੇ ਦੀ ਗੱਲ ਕਰਤੀ ਹੈ ਨਾ। ਬਾਕੀ ਇਹਨਾਂ ਦੀ ਤਾਂ ਤੁਹਾਡੀ ਢੋਹ ਤਾਂ ਲੱਗਦੀ ਨਹੀਂ ਹੋਣੀ ਸਰਾਣੇ ਨਾਲ।
ਸਰ ਟਾਈਮ ਹੀ ਨਹੀਂ ਮਿਲਦਾ
ਸਹੀ ਗੱਲ ਆ। ਵੇਖੋ ਸੱਜਣੋ, ਓਕੇ ਰਿਪੋਰਟ ਆ,
ਪੀਣਾ ਪਾਣੀ।
ਪੂਰੀ ਚੰਗੀ ਮੈਂ ਆ ਸੱਜਣੋ। ਤੇ ਇਹਨੇ ਦੁੱਧ ਕੀ ਕਹਿੰਦੇ ਇਹਦੇ ਮਾਲਕ?
ਇਹਨੇ 13 ਕਿਲੋ 14 ਦੁੱਧ ਪਹਿਲੇ ਸੂਏ ਭਰਾਇਆ ਜੀ।
ਠੀਕ ਆ, ਦਿੱਤਾ ਵੀ ਹੋ 13 14, ਚੱਲ ਐਤਕੀ ਵੀ ਦੇਈ ਜਾਊ।
ਹਾਂਜੀ, ਇਹਨਾਂ ਖੁੱਲਾ ਦਊਗੀ ਦੁੱਧ ਕਰਮਾਲੀ।
ਹਾਂ ਦੇ ਦੂਗੀ, ਗਾੜੀ ਵੀ ਚੰਗੀ ਰੱਖੂਗੀ ਸੱਜਣੋ। ਤੇ ਬਾਕੀ ਇਹਨੇ ਨਾ ਸੱਜਣੋ ਹਜੇ ਜੇਰ ਜੂਰ ਪਾਉਂਦੀ ਮਹਿਣੇ ਬਾਨਾ, ਇਹ ਨੋਟ ਕਰਿਓ, ਕਈ ਮਈਆਂ ਫੁੱਲ ਭਰ ਜਾਂਦੀਆਂ ਜੇਰ ਜੂਰ ਪਾਉਂਦੀਆਂ ਕਰਦੀਆਂ। ਤੇ ਆਹ ਵੇਖਿਓ ਠੰਡੀ ਬਹੁਤ ਆ ਇਹ ਵੀ, ਧਾਰ ਲੈਂਦੀ ਆ ਖੁਸ਼ ਹੋ ਕੇ।
ਆਵੇ
ਵੇਖੋ ਫੋਟੋ।
ਚਵਾਈ ਦੀ ਕਰਮਾਲੀ ਮੋਟਰ ਹੀ ਹੈਗੀ।
ਹਾਂ ਚਵਾਈ ਤਾਂ ਨਾ ਮੱਛੀ ਮੋਟਰ ਹੀ ਲੱਗੀ ਆ, ਜਿਵੇਂ ਕਹਿ ਦਈਏ ਉਹ ਚੀਜ਼ ਹੀ ਆ।
ਹਾਂਜੀ,
ਵੇਖਿਓ।
ਬਾਰੀ ਪੋਲੀ ਕਰਮਾਲੀ।
ਹਾਂ ਬਸ ਕਰ ਸ਼ਾਹ, ਬੋਲਾ ਬੱਚੇ ਨੂੰ ਪਿਆਵਾਂਗੇ। ਆ ਮਾੜਾ ਜਿਹਾ ਹੱਥ ਬੈਠੀ। ਤੇ ਇਹਦਾ ਸੱਚ ਰੇਟ ਤਾਂ ਦੱਸੀਏ।
ਇਹਦੀ ਡਿਮਾਂਡ ਸੰਧੂ ਸਾਹਿਬ ਜਿਹੜੀ ਦੇਣੀ ਅੱਜ 1,10,000 ਦੀ ਦੇ ਦਾਂਗੇ।
1,10,000 ਇਹਦਾ ਰੇਟ ਤੇਰਾ ਠੀਕ ਆ?
ਹਾਂ, ਰੇਟ ਬਿਲਕੁਲ ਸੰਧੂ ਸਾਹਿਬ ਉੱਥੇ ਕੀ ਕਰਨੇ ਜਿੱਥੇ ਦੇ ਦੇਣੀਆਂ।
ਨਹੀਂ ਠੀਕ ਆ, ਜਮਾ ਹੀ ਠੀਕ ਇਹਦਾ ਤਾਂ।
ਹਾਂ ਹਾਂਜੀ,
ਇਹਦਾ ਤੈਨੂੰ ਕਹਿੰਦੇ ਨਹੀਂ, ਇਹ ਤੂੰ ਛੋੜ ਜਿੰਨੀ ਮਰਜ਼ੀ ਕਰਦੀ ਏ, ਤੇਰੀ ਮੈਂ ਵੀ ਕੀ ਆ।
ਆ ਇਹ 'ਚੋਂ ਛੋੜ ਹੀ ਹੋਣੀ ਕਰਮਾਲੀ ਜੀ ਮੁੜ ਕੇ ਮੌਕੇ ਦੀ।
ਨਹੀਂ ਓਕੇ ਰਿਪੋਰਟ, ਚੰਗੀ ਮੈਂ ਆ।
ਹਾਂਜੀ,
1,10,000 ਰੁਪਈਆ ਸੱਜਣੋ ਇਹਦਾ ਰੇਟ ਤੈਅ ਕੀਤਾ। ਬਾਕੀ ਚਲੋ ਛੋੜ ਛੱਪਾ ਪਿਆਰ ਮੁਹੱਬਤ ਤਾਂ ਕਰਾ ਹੀ ਲਓਗੇ। ਆਹ ਕਦੋਂ ਸੂਈ ਝੋਟੀ?
ਇੱਕ ਰਾਤ ਦੀ ਸੂਈ ਏ।
ਰਾਤ ਦੀ ਸੂਈ ਆ।
ਹਾਂਜੀ, ਕੱਲ।
ਇਹਨੇ ਜੇਰ ਜੂਰ ਪਾਤੀ? ਓਕੇ।
ਹਾਂ, ਜੇਰ ਜੁਰ ਪਈ ਪ੍ਰੋਪਰ ਜੀ।
ਮਗਰ ਕੱਟੀ?
ਹਾਂ, ਮਗਰ ਇਹਦੇ ਮਗਰ ਕੱਟੀ ਆ।
ਹਾਂ ਕੱਟੀ ਆ। ਇਹ ਸੂਆ ਦੂਜਾ?
ਆ ਸੂਆ ਦੂਜਾ ਸੂਈ, ਥੋੜਾ ਲੱਪਾ ਲਾ ਗਈ ਸੂ ਕੇ।
ਓਕੇ, ਕਈ ਪਸ਼ੂ ਮੰਨ ਜਾਂਦੇ ਹਨਾ।
ਹਾਂ, ਉਂਝ ਹਾਂ ਚਰਦੀ ਚੁਰਦੀ ਤੇ ਪੂਰਾ ਪਰ।
ਠੀਕ ਆ, ਬੱਚਾ ਦੇਤਾ ਤਕੜਾ।
ਹਾਂ, ਬੱਚਾ ਕੱਟੀ ਬਹੁਤ ਚੰਗੀ ਦਿੱਤੀ।
ਲਿਆ ਇਹਦੀ ਤੋਰ ਕਰਾ ਦਈਏ ਚੈੱਕ। ਸੱਜਣੋ ਕੱਦ ਕਾਠ ਚੰਗਾ, ਬਾਕੀ ਕੇਰਾ ਤਹਿ ਮਾਰੀ ਵੀ ਆ ਮੈਨੇ, ਤੇ ਕੱਟੀ ਬਹੁਤ ਸੋਹਣੀ ਦਿੱਤੀ ਹੈ, ਚੰਗੀ ਜਰਵਾਨੀ। ਤੇ ਚੂਣ ਕਿਵੇਂ ਇਹਦਾ?
ਚਵਾਈ ਇਹਦੀ ਬਹੁਤ ਚੰਗੀ।
ਜਿਵੇਂ ਥਾਣੇ ਦਾ ਐਂ ਲੱਗਦਾ ਕਰੜਾ ਹੋਊ।
ਨਹੀਂ, ਬਹੁਤ ਜ਼ਿਆਦੀ ਪੋਲੀ ਹੈ।
ਓਕੇ ਸੱਜਣੋ ਥਾਣਾ ਤੁਹਾਨੂੰ ਵੀ ਗੈਸ ਲੱਗੂਗਾ ਵੀ ਲਾਟੂ ਜਿਹਾ ਤੇ ਕਰੜੀ ਨਾ ਹੋਵੇ।
ਹਾਂ, ਆ ਜਾ
ਇੱਧਰ ਆ ਜਾ ਪੁੱਤ, ਇੱਧਰ ਆ ਜਾ, ਚੱਲ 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 ਚੱਲ, ਬੱਚੇ ਨੂੰ ਨਹੀਂ ਛੱਡ ਕੇ ਜਾਂਦੀ ਹਨਾ।
ਆ ਜਾ।
ਚੱਲ ਕੋਈ ਨਹੀਂ, ਬੰਨ੍ਹ ਦੇ, ਨਹੀਂ ਜਾਂਦੀ ਤਾਂ ਫਿਰ ਰਹਿਣ ਦੇ, ਐਂ ਵਿਖਾਤੀ ਆਪਾਂ, ਕੋਈ ਨਹੀਂ। ਤੇ ਇਹ ਕਿੰਨੇ ਦੀ ਦੇ ਦੇਣੀ ਆ? ਇਹਦੀਆਂ ਧਾਰਾਂ ਵਿਖਾ ਮੇਰਾ ਭਰਾ ਦੋ ਦੋ।
ਆਵੇ ਧਾਰਾਂ ਮਰਾ ਦਿੰਦੇ ਇਹਦੀ।
ਹਾਂ ਕਿਉਂਕਿ ਇਹਦਾ ਥਾਣਾ ਐ ਲੱਗਦਾ ਅਗਲਾ ਡਾਟ 'ਚ ਰਹੂਗਾ ਵੀ ਯਾਰ ਕਿਤੇ ਕਰੜੀ ਨਾ ਹੋਵੇ, ਬੰਨ ਲਾ।
ਆ ਜਾ।
ਚਾਰੂ ਵਾਲੀ ਆ ਹਨਾ।
ਕੋਈ ਚੱਕਰ ਨਹੀਂ।
ਓਕੇ ਸੱਜਣੋ, ਚਵਾਈ ਪੋਲੀ ਆ, ਬੇਫਿਕਰ ਹੋ ਜਾਓ। ਥੋੜਾ ਐ ਲੱਗਦਾ ਸੀ ਵੀ ਜਿਵੇਂ ਇਹਦਾ ਜਿਹੜਾ ਥਣ ਆ ਨਾ, ਉਹ ਇਹ ਦੱਖ ਦਿੰਦਾ ਸੀ ਕਿ ਸ਼ਾਇਦ ਮੈਂਹ ਕਰੜੀ ਨਾ ਹੋਵੇ, ਤੇ ਪਰ ਨਹੀਂ, ਪੋਲੀ ਆ ਨਾ।
ਆ ਵੇਖੋ, ਚਵਾਈ ਬਹੁਤ ਬਹੁਤ ਜ਼ਿਆਦਾ ਪੋਲੀ ਆ।
ਹਾਂ, ਇਹ ਥਣ ਆਮ ਕਰੜਾ ਹੁੰਦਾ ਤੇ ਕੋਈ ਵਿਰਲਾ ਜਿਹੜਾ ਪਸ਼ੂ ਪੋਲਾ ਨਿਕਲਦਾ, ਬਾਕੀ ਓਕੇ ਆ।
ਆ ਵੇਖੋ।
ਇਹ ਕਿੰਨੇ ਦੀ ਦੇ ਦਈਏ ਸ਼ਾਹ?
ਇਹਦੀ ਅੱਜ ਦੀ ਡਿਮਾਂਡ 1 ਲੱਖ ਰੁਪਈਆ।
1 ਲੱਖ ਰੁਪਈਆ ਪੂਰਾ, ਨਾ ਵਾਧ ਨਾ ਘਾਟ ਹੈ।
ਹਾਂਜੀ ਹਾਂਜੀ,
ਠੀਕ ਆ, ਉਹ ਛੋੜ ਛੱਪਾ ਹੋ ਜੂ।
ਹੋ ਜੂ ਮੌਕੇ ਤੇ ਮਾਨਤਨ।
ਤੇ ਹਾਵੀ ਲਿਆ ਕੱਢ ਕੇ ਗੱਬਣ ਮੈਂਹ ਵੀ ਵਿਖਾਈਏ। ਮੈਂਹ ਤੇਰੀ ਹਾਵੀ ਚੰਗੀ ਆ ਸੱਜਣਾ, ਕਿਆ ਬਾਤ ਆ। ਵੇਖਿਓ ਸੱਜਣੋ ਕੱਦ ਕਾਠ। ਇਹ ਸੂਆ ਕਿਹੜਾ?
ਇਹਨੇ ਤੀਜਾ ਸੂਆ ਸੂਣਾ ਜੀ।
ਤੀਸਰਾ ਸੂਆ।
ਹਾਂਜੀ
ਮੱਝ ਦੁੱਧ ਵਾਲੀ ਨਹੀਂ, ਫੁੱਲ ਦੁੱਧ ਵਾਲੀ ਹੈ ਨਾ।
ਹਾਂ, ਦੁੱਧ ਵਾਲੀ ਬਹੁਤ ਚੰਗੀ ਮੱਝ। ਹਾਂਜੀ,
ਵਾਕਈ ਸੱਜਣੋ
ਅਜੇ ਇੱਕ ਹਫ਼ਤੇ ਦੀ ਰੇਂਜ 'ਚ ਮੱਝ ਲੈ ਜੂਗੀ।
ਇੱਕ ਹਫਤਾ ਆਰਾਮ ਨਾਲ ਲੈ ਜੂਗੀ ਸੱਜਣੋ।
ਹਾਂ
ਤੇ ਬਾਕੀ ਥਣਾ ਥੁਣਾ ਲੋ, ਭਾਰ ਲੋ, ਬੇਫਿਕਰੀ।
ਹਾਂਜੀ, ਪਿੱਛੇ ਦੀ ਇਸ ਟਾਈਮ ਤੇ ਆਪਣੀ ਤਸੱਲੀ ਹੈ ਜੀ,
ਠੀਕ ਆ, ਠੀਕ ਆ, ਠੀਕ ਠੀਕ ਠੀਕ, ਓਕੇ। ਕਮਾਲਾ ਮੈਂ ਤਾਂ ਨਾ ਵਿਚਾਰੀ ਨੂੰ।
ਫੁੱਲ ਵਜਨ ਲੋਡ ਵਾਲੀ।
ਹਾਂ, ਦੁੱਧ ਕੀ ਕਹਿੰਦੇ?
ਦੁੱਧ ਇਹਨੂੰ ਕੀ ਜਾਂਦਾ 13-14 ਕਿਲੋ ਦੁੱਧ ਇੰਨਾ ਭਰਾ ਦੂਗੀ।
ਹਾਂ, ਦੇਣਾ ਵੀ ਚਾਹੀਦਾ।
ਹਾਂਜੀ
ਬਾਕੀ ਸਰੀਰਕ ਢਾਂਚਾ ਵੱਡਾ, ਧੌਣ ਵੇ ਕਿੱਥੇ ਲੈ ਜਾ ਕੇ ਤੁਰਦੀ ਐ ਇਹ।
ਹਾਂ,
ਚਵਾਈ ਇਹਦੀ ਵੀ ਚੰਗੀ ਨਿਕਲ ਜੂਗੀ ਹਨਾ।
ਚਵਾਈ ਬਹੁਤ ਚੰਗੀ ਨਿਕਲੂਗੀ, ਤਿੱਪਣ ਤੁੱਪਣ ਬਹੁਤ ਚੰਗੀ।
ਥਣ ਕੰਮ ਦਾ ਲੱਗਾ ਹੋਇਆ, ਥਣ ਬਹੁਤ ਚੰਗਾ ਲੱਗਾ ਮੈਂ ਇਹਨੂੰ ਸੱਜਣੋ।
ਹਾਂ,
ਤੁਹਾਨੂੰ ਨੇੜੋਂ ਵੀ ਤਸੱਲੀ ਕਰਾਵਾਂਗੇ। ਓਕੇ ਰਿਪੋਰਟ ਥਣ ਲੱਗਾ ਹੋਇਆ। ਦਿਨ 10 ਲੈ ਜੂ ਹਨਾ।
ਡੇਢ ਇੱਕ ਹਫ਼ਤੇ ਦੀ ਰੇਂਜ ਤੇ ਲੈ ਜੂ ਨਾ ਖੁੱਲਾ।
ਹਾਂ, ਲੈ ਜੂਗੀ ਆਰਾਮ ਨਾਲ। ਤੇ ਇਹਦਾ ਸ਼ਾਹ ਜੀ,
ਇਹਦੀ ਵੀ ਡਿਮਾਂਡ ਆਈ ਦੀ 1 ਲੱਖ ਰੁਪਈਆ ਪੂਰੀ।
ਇਹਦੀ ਵੀ 1 ਲੱਖ ਰੁਪਈਆ, ਨਾਲ ਦੀ ਵੀ 1 ਲੱਖ ਰੁਪਈਆ।
ਹਾਂ, ਦੋ ਇੱਕੋ ਜਿਹਾ ਮੁੱਲ ਦੋਂਦਾ,
ਤੇ ਜੇ ਕੋਈ ਜੋੜਾ ਲਵੇ,
ਕੋਈ ਕਰ ਦਾਂਗੇ ਮੌਕੇ ਤੇ ਮਾਨਤਾ।
ਪੱਕੀ ਗੱਲ।
ਹਾਂ,
ਵੇਖਿਓ ਸੱਜਣੋ, ਖੜੀ ਰਹਿਣ ਦੇ। ਇਹ ਥਣ ਵਿਖਾਉਣਾ ਤੁਹਾਨੂੰ ਵੀ ਕਿੱਡਾ ਕੰਮ ਦਾ ਲੱਗਾ ਮੈਂਹ ਇਹਨੂੰ ਵੇਖੋ।
ਮਾਈ ਤੇ ਇੱਕ ਦੱਸਦੀ ਢੁੱਕੀ ਕਰਕੇ ਲੱਖ ਦੀ
ਆਏ ਹਾਏ ਹਾਏ, ਆ ਜਾ ਤੂੰ ਖੜ ਜਾ, ਇੱਕ 10 ਦੀ ਵੇਚ ਲਾ, ਅਸੀਂ ਕਦੋਂ ਆਨੇ ਲੱਖ ਦੀ ਵੇਚ। ਆ ਗਿਆ ਪਾਸਿਓਂ ਆੜਤੀ, ਆ ਗਿਆ ਆੜਤੀਆ, ਸਰਾਣੇ ਦੀ ਢੋਲ ਆ ਕੇ ਆਇਆ, ਹੁਣ ਇੱਕ 10 ਦੀ ਵੇਚੂਗਾ। ਆਹ ਵੇਖੋ ਸੱਜਣੋ, ਡੱਬ ਵੇਖੋ ਇਹਦੇ ਲੇਵੇ ਚ, ਕਿਆ ਬਾਤ ਆ।
ਕੱਟਾ।
ਬੜੀ ਚੰਗੀ ਮੈਂਹ ਆ ਸੱਜਣੋ। ਤੇ ਰੇਟ ਇਹਨੇ ਕਰਤਾ ਤੁਹਾਡੇ ਲੈਣ ਵਾਲਾ, ਇਹਦਾ ਮੇਲਾ ਲੁੱਟਣ ਵਾਲੀ ਗੱਲ ਹੀ ਆ ਵੀ ਜਿਹੜੇ ਭਰਾ ਨੇ ਜਿੱਤ ਲਿਆ ਜਿੱਤ ਲਿਆ, ਕੰਮ ਜਿਹੜਾ ਰਹਿ ਗਿਆ। ਇਹਦੇ ਫੋਨ ਤੈਨੂੰ ਬੜੇ ਆਉਣੇ। ਆਹ ਆ ਗਈ ਗੱਬਣ ਝੋਟੀ, ਇਹ ਵੀ ਦਿਨ ਕੱਢਦੀ ਆ। ਬਾਕੀ ਝੋਟੀ ਦਾ ਕੋਈ ਊੜਾ ਬੰਨਾ ਨਹੀਂ। ਫੇਰ ਤੁਹਾਨੂੰ ਨੇੜ ਤੋਂ ਤਸੱਲੀ ਕਰਾ ਦਈਏ। ਤੇ ਆ ਵੀ ਸੂਈਆਂ ਸਵਾਈਆਂ। ਆਹ ਦੇਖੋ ਇਹਦੀ ਕੱਟੀ, ਕਿਆ ਬਾਤ ਆ, ਅੱਖ ਵੇਖੋ ਕੱਟੀ ਦੀ, ਬੜੀ ਸ਼ਾਨਦਾਰ ਮੈਂਹ ਬਣੂਗੀ। ਆ ਖੜੀ ਇਹਦੇ ਨਾਲ ਦੀ ਮੈਂਹ ਤਿਆਰ ਹੋ ਜਾਣੀ ਸੱਜਣੋ। ਆ ਦੇਖੋ
ਨਾ ਵਿਖਾਈ ਜਾਏ।
ਕਿਉਂ। ਤੇ ਆ ਗਈ ਕੈਮਰੇ ਤੇ ਪਹਿਲਣ ਝੋਟੀ, ਧਾਰਾ ਧੂਰਾ ਵਿਖਾਤੀਆਂ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ।